ਦੋਸਤੋ, ਇਹ ਹੈਗੀ ਆ ਮਲੇਰਕੋਟਲਾ ਦੀ ਠੰਡੀ ਸੜਕ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਬਹੁਤ ਫਾਇਦਾ ਤੁਹਾਡਾ ਕਰਾਉਣ ਲੈ ਕੇ ਆਏ ਆ। ਤੁਹਾਨੂੰ ਬਹੁਤ ਭਰ ਭਰ ਕੇ ਡਿਸਕਾਊਂਟ ਲੈ ਕੇ ਦਵਾਂਗੇ ਬ੍ਰਾਂਡਡ ਸ਼ੂਜ਼ ਦੇ ਉੱਪਰ। ਤੇ ਅੱਜ ਅਸੀਂ A to Z store ਤੇ ਪਹੁੰਚੇ ਹਾਂ, ਦੱਸ ਦਈਏ ਤੁਹਾਨੂੰ, ਜਿੱਥੇ ਤੁਹਾਨੂੰ ਬ੍ਰਾਂਡਡ ਸ਼ੂਜ਼ ਦੇ ਉੱਪਰ ਸੱਠ ਤੋਂ ਸੱਤਰ ਪਰਸੈਂਟ ਤੇ ਬ੍ਰਾਂਡਡ ਕੱਪੜੇ ਦੇ ਉੱਪਰ ਵੀ ਇੰਨਾ ਹੀ ਜਿਹੜਾ ਡਿਸਕਾਊਂਟ ਆ ਮਿਲਣ ਵਾਲਾ। ਤੇ ਸ਼ੂਜ਼ ਇਹਨਾਂ ਕੋਲੇ ਬਹੁਤ ਕਮਾਲ ਦੇ ਸ਼ੂਜ਼ ਨੇ, ਜਿਹੜੇ ਸ਼ੋਰੂਮਾਂ 'ਚ ਦੇਖਦੇ ਹੋ ਤੁਸੀਂ, ਔਰ ਜਿਹੜੇ ਸ਼ੂਜ਼ ਤੁਸੀਂ ਪੰਜ ਪੰਜ ਹਜ਼ਾਰ ਦੇ ਖਰੀਦਦੇ ਹੋ, ਇੱਥੇ ਤੁਹਾਨੂੰ ਕੁਝ ਸੌ ਦੇ ਵਿੱਚ ਮਿਲ ਜਾਣੇ ਨੇ। ਤੇ ਪੂਰੀ ਵੀਡੀਓ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ, ਇਹਨੂੰ ਸ਼ੇਅਰ ਕਰਦੇ ਜਾਇਓ ਵੀਡੀਓ ਨੂੰ। ਹਾਂਜੀ ਗੋਲਡੀ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਫਿਰ ਕਿਹੜੇ ਕਿਹੜੇ ਡਿਸਕਾਊਂਟ ਲੈ ਕੇ ਆਏ ਹੋ ਜੀ?
ਹਾਂਜੀ ਹਾਂ ਵੀਰ ਜੀ, ਆਪਾਂ ਧਮਾਕੇ ਲੈ ਕੇ ਆਏ ਅੱਜ ਪੂਰੇ, ਦਿਖਾਉਣੇ ਆ ਤੁਹਾਨੂੰ ਸਾਰੇ।
ਹੋਰ ਜੀ, ਅੱਜ ਬਾਈ ਕਹਿੰਦਾ ਬਾਈ ਉਹਨਾਂ ਕੋਲੇ ਹੁੰਦੇ ਹੀ ਧਮਾਕੇ ਨੇ, ਮਤਲਬ ਐਡੇ ਐਡੇ ਡਿਸਕਾਊਂਟ ਮਿਲਦੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਹਨਾ।
ਠੀਕ ਹੈ ਵੀਰ ਜੀ।
ਤੇ ਅੱਜ ਫਿਰ ਬੂਟਾਂ ਦੇ ਡਿਸਕਾਊਂਟ ਦੱਸ ਰਹੇ ਹੋ ਪਹਿਲਾਂ?
ਹਾਂਜੀ ਹਾਂਜੀ ਵੀਰ ਜੀ, ਆਪਾਂ ਲੈ ਕੇ ਆਏ ਆ ਸਾਰੇ original article, ਬਿਲਕੁਲ original। ਕੋਈ ਵੀ ਸ਼ੂ ਚੱਕ ਲਓ, original ਹੋਊਗਾ ਜੀ, ਕੋਈ ਕਾਪੀ ਨਹੀਂ, ਕੋਈ ਫਸਟ ਕਾਪੀ ਨਹੀਂ ਜੀ। ਆਹ ਦੇਖ ਲਓ, ਤੁਸੀਂ ਪਹਿਲਾਂ ਹੀ ਦੇਖਿਆ ਜੀ, ਆਹ ਲੋਟੋ ਦਾ ਸ਼ੂ ਦਿਖਾ ਦਿੰਦੇ ਆ ਤੁਹਾਨੂੰ। ਲੋਟੋ ਕੰਪਨੀ ਦਾ ਸ਼ੂ ਹੈ। ਇਹਦੀ ਇੱਕ ਵਾਰ ਐਮ ਆਰ ਪੀ ਵੀ ਚੈੱਕ ਕਰ ਲਓ ਸਰ। ਆਹ ਦੇਖੋ ਸਰ, ਅਠਾਈ ਸੌ ਰੁਪਏ ਐਮ ਆਰ ਪੀ ਹੈ। ਜੇ ਆਪਾਂ ਇਹਨੂੰ ਸੱਤਰ ਪਰਸੈਂਟ ਵੀ ਡਿਸਕਾਊਂਟ ਕਰਦੇ ਹਾਂ ਤਾਂ ਵੀ ਗਿਆਰਾਂ ਸੌ ਰੁਪਏ ਦਾ ਹੈ। ਆਪਾਂ ਸਿਰਫ ਕਿੰਨੇ ਦਾ ਦੇ ਦਾਂਗੇ? ਛੇ ਸੌ ਰੁਪਏ ਦਾ ਜੀ।
ਛੇ ਸੌ ਰੁਪਏ ਦਾ ਲੋਟੋ ਕੰਪਨੀ ਦਾ original shoes,
original ਜੀ। ਆਹ ਦੇ- ਵਜਨ ਦੇਖੋ ਇਹਦਾ, ਜਰਾਬ ਜਿੰਨਾ ਵਜਨ ਹੈ ਜੀ ਇਹਦਾ।
ਜਮਾ ਜਰਾਬ ਦੇ ਨੰਬਰ, ਪੈਰ 'ਚ ਪਾਇਆ ਪਤਾ ਨਹੀਂ ਲੱਗਣਾ ਵੀ ਤੁਸੀਂ ਬੂਟ ਬੂਟ ਪਾਇਆ।
ਇੱਕ ਆਰਟੀਕਲ ਨਹੀਂ, ਲੋਟੋ 'ਚ ਆਪਣੇ ਕੋਲ ਬਹੁਤ ਆਰਟੀਕਲ ਮਿਲ ਜਾਣਗੇ। ਆਹ ਦੇਖੋ, ਆ ਵੀ ਲੋਟੋ ਦਾ ਆਰਟੀਕਲ ਹੈ, ਸੱਤ ਨੰਬਰ ਦਾ ਆਰਟੀਕਲ ਹੈ। ਦੇਖੋ ਕਿਆ ਸ਼ਾਨਦਾਰ ਆਰਟੀਕਲ ਹੈ, ਸਿਰਫ ਛੇ ਸੌ ਰੁਪਏ 'ਚ ਦੇ ਦਾਂਗੇ ਜੀ।
ਇਹ ਵੀ ਛੇ ਸੌ ਰੁਪਏ ਦੇ ਵਿੱਚ,
ਬਿਲਕੁਲ, ਚ- ਲੋਟੋ ਦਾ ਕੋਈ ਵੀ ਆਰਟੀਕਲ ਲੈ ਲਓ, ਅਸੀਂ ਛੇ ਸੌ ਦਾ ਦੇ ਦੇਣਾ। ਐਮ ਆਰ ਪੀ ਤਿੰਨ ਹਜ਼ਾਰ ਹੋਵੇ, ਪੰਜ ਹਜ਼ਾਰ ਹੋਵੇ, ਦਸ ਹਜ਼ਾਰ ਹੋਵੇ, ਜਿੰਨੀ ਮਰਜ਼ੀ ਹੋਵੇ, ਬ੍ਰੈ- ਬਿਲਕੁਲ ਫਲੈਟ ਛੇ ਸੌ ਦਾ ਦੇ ਦਾਂਗੇ ਜੀ।
ਸਾਰਾ ਛੇ ਸੌ ਰੁਪਏ ਦੇ ਉੱਪਰ। ਕੀ ਬਾਤ ਹੈ, ਮਤਲਬ ਪਹਿਲਾਂ ਹੀ ਧਮਾਕਾ ਕਰਤਾ ਬਾਈ ਉਹਨਾਂ ਨੇ ਤਾਂ।
ਹਾਂ ਜੀ ਹਾਂ।
ਇਹ 'ਚ ਇਹਦਾ ਨਹੀਂ ਹੈਗਾ ਵੀ ਸਾਈਜ਼ ਨਹੀਂ ਮਿਲਣੇ ਆ,
ਸਾਈਜ਼ ਸੱਤ, ਅੱਠ, ਨੌਂ, ਦਸ, ਗਿਆਰਾਂ ਨੰਬਰ ਤੱਕ ਮਿਲ ਜਾਣਗੇ ਜੀ, ਉਸ ਤੋਂ ਬਾਅਦ ਸਾਈਜ਼ ਨਹੀਂ ਮਿਲਣੇ।
ਮੈਂ ਸਾਰੀ ਸਾਈਜ਼ ਮਿਲ ਜਾਣਗੇ, ਆਲਮੋਸਟ ਆਹੀ ਆਉਂਦੇ ਨੇ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਤੇ ਹੋਰ ਸ਼ੂਜ਼ ਦੇ ਪਹਿਲਾਂ ਨਿਗਾਹ ਮਾਰੋ,
ਆਹ ਦੇਖੋ ਸਰ, ਆਹ ਬਾਹਰਲਾ ਬ੍ਰਾਂਡ ਹੈ ਸਰ, ਸੀ ਕੋਨੀ ਬ੍ਰਾਂਡ ਹੈ, ਬਹੁਤ ਤਕੜਾ ਆਰਟੀਕਲ ਹੈ ਜੀ ਇਹ। ਇਹ ਚੌਦਾਂ ਹਜ਼ਾਰ ਰੁਪਏ ਦਾ ਆਰਟੀਕਲ ਹੈ। ਜੇ ਤੁਸੀਂ ਆਨਲਾਈਨ ਵੀ ਪਰਚੇਜ ਕਰੋਗੇ ਪਚੱਤਰ ਸੌ ਰੁਪਏ ਦਾ ਹੈ। ਸਾਡੇ ਕੋਲ ਸਿਰਫ ਪੰਤਾਲੀ ਸੌ ਰੁਪਏ ਦਾ ਮਿਲੂਗਾ ਜੀ। ਵਰਸਾਚੇ ਕੰਪਨੀ ਦਾ, ਇਹਦੀ ਚਾਰ ਹਜ਼ਾਰ ਐਮ ਆਰ ਪੀ ਹੈ ਸਰ। ਜੇ ਮੈਂ ਕਹਿੰਦਾ ਅੱਸੀ ਪਰਸੈਂਟ ਵੀ ਡਿਸਕਾਊਂਟ ਕਰੋਗੇ ਤਾਂ ਵੀ ਅੱਠ ਸੌ ਰੁਪਏ ਦਾ ਹੈ। ਅਸੀਂ ਛੇ ਸੌ ਰੁਪਏ ਦਾ ਦੇ ਦਾਂਗੇ ਸਿਰਫ।
ਅੱਠ ਸੌ ਦਾ ਬਣਦਾ, ਮਤਲਬ ਪਚਾਸੀ ਪਰਸੈਂਟ ਡਿਸਕਾਊਂਟ ਕਰਤਾ ਬਾਈ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਸਿਰਫ ਛੇ ਸੌ ਰੁਪਏ ਦਾ।
ਜਿਵੇਂ ਬਾਈ ਵੁੱਡਲੈਂਡ ਦੇ ਪੀਸ ਪਏ ਨੇ, ਲੋਕ ਕਾਫੀ ਸ਼ੌਕੀਨ ਨੇ ਵੁੱਡਲੈਂਡ ਪਾਉਣ ਦੇ ਨਾ,
ਵੁੱਡਲੈਂਡ ਦਾ ਸਾਡੇ ਕੋਲ ਕੋਈ ਵੀ ਆਰਟੀਕਲ ਲੈ ਲਓ, ਛੋਟਾ ਵੱਡਾ, ਸੱਤ ਨੰਬਰ, ਦਸ ਨੰਬਰ, ਅਸੀਂ ਦਵਾਂਗੇ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਦੇ।
ਮਤਲਬ ਫਲੈਟ ਪੰਦਰਾਂ ਸੌ ਦਾ,
ਫਲੈਟ ਇਹ ਚੌਂਤੀ ਸੌ ਰੁਪਏ ਦਾ ਆਨਲਾਈਨ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਰਚ ਕਰ ਸਕਦੇ ਹੋ। ਇਹਨਾਂ ਦਾ ਆਰਟੀਕਲ ਇਹ ਅਠਾਈ ਸੌ ਰੁਪਏ ਦਾ ਆਨਲਾਈਨ ਵਿਕਦਾ ਸਰ, ਅਠਾਈ ਸੌ ਰੁਪਏ ਦਾ। ਆਹ ਦੇਖ ਲਓ ਸਰ, ਇਹ ਵੀ ਅਠਾਈ ਸੌ, ਇਹ ਜਾਣੀ ਪੱਚੀ ਸੌ ਤੋਂ ਪਲੱਸ ਹੀ ਆਰਟੀਕਲ ਨੇ ਸਾਰੇ। ਸਾਡੇ ਕੋਲ ਫਲੈਟ ਸਿਰਫ ਪੰਦਰਾਂ ਸੌ ਰੁਪਏ ਦਾ ਆਰਟੀਕਲ ਹੈ, ਜਿਹੜਾ ਮਰਜ਼ੀ ਲੈ ਲਓ। ਆਹ ਦੇਖ ਲਓ ਸਰ, ਇਹ ਸਾਰੇ ਜਾਣੀ ਤੇਈ ਸੌ ਪੱਚੀ ਸੌ ਤੋਂ ਸਟਾਰਟਿੰਗ ਹੈ ਵੁੱਡਲੈਂਡ ਦੀ। ਅਸੀਂ ਪੰਦਰਾਂ ਸੌ ਰੁਪਏ ਦਾ ਦਿੰਦੇ ਹਾਂ, ਚਾਰ ਚਾਰ ਹਜ਼ਾਰ ਵਾਲਾ ਆਰਟੀਕਲ ਵੀ ਪੰਦਰਾਂ ਸੌ ਚ ਦਵਾਂਗੇ, original ਦੀ ਫੁੱਲ ਗਾਰੰਟੀ ਦਵਾਂਗੇ।
ਮਤਲਬ ਜਿਹੜੇ ਜੈਨੂਇਨ ਚੀਜ਼ ਆ ਉਹਦੇ ਵਿੱਚ ਵੀ ਤੁਹਾਡਾ ਇਹ ਮੰਨ ਲਓ ਵੀ ਪੱਚੀ ਸੌ ਦੀ ਚੀਜ਼ ਮਗਰ ਵੀ ਹਜ਼ਾਰ ਰੁਪਇਆ ਸਿੱਧਾ ਫਾਇਦਾ ਹੋ ਰਿਹਾ।
ਆ ਇੱਕ ਬਾਕੀ ਹੋਰ ਦਿਖਾ ਦਿੰਦੇ ਹਾਂ, ਆਪਣੇ ਕੋਲ ਲਗਭਗ ਸਾਰੇ ਬ੍ਰਾਂਡ ਪਏ ਨੇ ਜੀ, ਤੁਸੀਂ ਨਿਗਾਹ ਮਾਰ ਲਓ।
ਆਪਾਂ ਇੱਕ ਵਾਰੀ ਕੈਮਰੇ ਦੀ ਨਿਗਾਹ ਨਾਲ ਪਹਿਲਾਂ ਤੁਹਾਨੂੰ ਦਿਖਾ ਦਈਏ।
ਹਾਂਜੀ ਹਾਂਜੀ।
ਦੇਖੋ ਜੀ, ਆਹ ਤਾਂ ਸ਼ੋਰੂਮ ਵੀ ਬਾਈ ਉਹਨਾਂ ਨੇ ਦੇਖੋ ਕਿੱਡਾ ਕਮਾਲ ਦਾ ਬਣਾਇਆ ਹੋਇਆ। ਬਾਕੀ ਸ਼ੂਜ਼ ਤੁਹਾਨੂੰ ਸਾਰੇ ਮਿਲ ਜਾਣੇ ਨੇ। ਬਾਈ ਜੀ ਮੈਨੂੰ ਐਂ ਦੱਸੋ, ਲੇਡੀਜ਼ ਜੈਂਟਸ ਦੋਨੋਂ ਮਿਲਦੇ ਨੇ ਆਪਣੇ ਕੋਲੇ?
ਬਿਲਕੁਲ ਜੀ ਬਿਲਕੁਲ, ਦੋਨੇ ਮਿਲਣਗੇ, ਲੇਡੀਜ਼ ਵੀ ਜੈਂਟਸ ਵੀ ਜੀ।
ਸਾਰੇ ਬ੍ਰਾਂਡ ਮਿਲ ਜਾਣਗੇ ਜੀ ਆਪਣੇ ਕੋਲ। ਸੱਠ ਤੋਂ ਲੈ ਕੇ ਅੱਸੀ ਤੋਂ ਵੀ ਪਲੱਸ ਡਿਸਕਾਊਂਟ ਹੈ, ਨੱਬੇ ਤੱਕ ਚਲਾ ਜਾਂਦਾ ਜੀ।
ਮੈਂ ਕਈ ਆਰਟੀਕਲ ਐਸੇ ਨੇ ਜਿੱਥੇ ਨੱਬੇ ਪਰਸੈਂਟ ਡਿਸਕਾਊਂਟ ਮਿਲਦਾ,
ਬਿਲਕੁਲ ਜੀ ਬਿਲਕੁਲ, ਨੱਬੇ ਤੁਹਾਨੂੰ ਦਿਖਾਈ ਨਹੀਂ ਜੀ, ਦੇਖੋ ਨੱਬੇ ਨੱਬੇ ਪਰਸੈਂਟ ਤੱਕ ਡਿਸਕਾਊਂਟ ਚਲਾ ਜਾਂਦਾ ਜੀ।
ਪਚਾਸੀ ਪਰਸੈਂਟ ਲਾਇਆ। ਠੀਕ ਹੈ ਜੀ, ਤੇ original ਦੀ ਗਾਰੰਟੀ ਹੋਊਗੀ ਆਪਣੀ।
Original ਦੀ ਫੁੱਲ ਗਾਰੰਟੀ ਹੈ ਜੀ। ਜੇ ਕਾਪੀ ਨਿਕਲੇ ਜਾਂ ਡੁਪਲੀਕੇਟ ਨਿਕਲੇ, ਡਬਲ ਪੈਸੇ ਵਾਪਸ ਕਰਾਂਗੇ ਜੀ।
ਲਓ ਜੀ, ਬਾਈ ਉਹਨਾਂ ਨੇ ਦਾਅਵਾ ਕਰਤਾ, ਕਹਿੰਦੇ ਡਬਲ ਪੈਸੇ ਵਾਪਸ ਕਰਦੇ ਆ ਜੇ ਕਾਪੀ ਨਿਕਲਿਆ ਆ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਫਿਰ ਆਪਣਾ ਜਿਹੜਾ ਇੰਨਾ ਡਿਸਕਾਊਂਟ ਆਪਣੇ ਕਿਵੇਂ ਪੋਸੀਬਲ ਹੈ ਵੀ ਆਪਣੀ ਸ਼ਾਪ ਤੇ?
ਹਾਂ ਵੀਰ ਜੀ, ਇਹ ਵੀ ਦੱਸਣਾ ਜ਼ਰੂਰੀ ਹੈ ਵੀ ਆਪਾਂ ਦੱਸਦੇ ਹਾਂ ਸਰ। ਜਿਵੇਂ ਸਰ ਆਪਾਂ ਕੋਈ ਐਡੀਦਾਸ ਦਾ ਆਹ ਪੇਅਰ ਚੱਕ ਲਿਆ ਸਰ, ਇਹ ਆਪਣੇ ਕੋਲ ਅੱਠ ਨੰਬਰ 'ਚ ਪੇਅਰ ਹੈ।
ਅੱਛਾ ਜੀ,
ਆਹ ਦੇਖੋ, ਤੁਹਾਨੂੰ ਦਿਖਾ ਦੇ, ਅੱਠ ਨੰਬਰ 'ਚ ਪੇਅਰ ਹੈ। ਤੁਸੀਂ ਜੇ ਹੁਣ ਇਹੀ ਪੇਅਰ ਨੂੰ ਕਹੋਗੇ ਸਾਨੂੰ ਨੌ ਨੰਬਰ ਦੇ ਦਿਓ, ਦਸ ਨੰਬਰ ਦੇ ਦਿਓ, ਸੱਤ ਨੰਬਰ ਦੇ ਦਿਓ, ਉਹ ਨਹੀਂ ਮਿਲੇਗਾ ਜੀ ਸਾਡੇ ਕੋਲ।
ਅੱਛਾ ਜੀ,
ਸਾਡੇ ਕੋਲ ਸਿੰਗਲ ਪੀਸ ਹੋਣਗੇ ਜੀ ਸਾਰੇ, ਯਾਨੀ ਛੋਟਾ ਵੱਡਾ ਨੰਬਰ ਨਹੀਂ ਮਿਲੇਗਾ। ਅਲੱਗ ਤੋਂ ਐਦਾਂ ਨਹੀਂ ਹੈ ਵੀ ਕੋਈ ਡੱਬਿਆਂ ਚੋਂ ਕੱਢ ਕੇ ਦਿਖਾਵਾਂਗੇ, ਅਸੀਂ ਕੱਲਾ ਕੱਲਾ ਪੇਅਰ ਡਿਸਪਲੇ ਕਰ ਰੱਖਿਆ ਜੀ। Original ਦੀ ਸਾਡੀ ਵਾਰ-ਵਾਰ ਜ਼ੋਰ ਮਾਰਦੇ ਹਾਂ ਅਸੀਂ, Original ਦੀ ਸਾਡੀ ਫੁੱਲ ਗਾਰੰਟੀ ਹੈ ਜੀ। ਕੋਈ ਕਾਪੀ ਨਿਕਲੇ, ਕੋਈ ਡੁਪਲੀਕੇਟ ਨਿਕਲੇ, ਅਸੀਂ ਡਬਲ ਪੈਸੇ ਦਵਾਂਗੇ ਜੀ। ਆਹ ਦੇਖੋ ਐਡੀਦਾਸ ਦਾ ਕਿੰਨਾ ਸੋਹਣਾ ਸ਼ਾਨਦਾਰ ਬਹੁਤ ਹੀ ਵਧੀਆ ਆਰਟੀਕਲ ਹੈ ਜੀ। ਇਹ ਪੰਜ ਪੰਜ ਹਜ਼ਾਰ ਰੁਪਏ ਇਹਨਾਂ ਦੀ ਐਮ ਆਰ ਪੀ ਹੈ ਜੀ, ਅਸੀਂ ਸਿਰਫ ਤੇ ਸਿਰਫ ਇਹ ਅਠਾਰਾਂ ਸੌ ਰੁਪਏ ਦਾ ਦੇ ਦੇਣਾ ਜੀ।
ਓਕੇ ਜੀ,
ਯਾਨੀ ਇਹ ਸਾਰੀਆਂ ਫਸਟ ਕਾਪੀਆਂ ਨੇ। ਅਗਰ ਤੁਸੀਂ ਕੋਚ ਦਾ ਕੋਈ ਵੀ original article ਲੈਂਦੇ ਹੋ original, ਉਹ ਵੀਹ ਹਜ਼ਾਰ ਤੋਂ ਇਹਨਾਂ ਦੀ ਸਟਾਰਟਿੰਗ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਵੀਹ ਹਜ਼ਾਰ ਤੋਂ ਥੱਲੇ ਇਹਨਾਂ ਦਾ ਕੋਈ ਆਰਟੀਕਲ ਨਹੀਂ ਹੈਗਾ। ਕੋਚ ਦੀ ਇਹ ਫਸਟ ਕਾਪੀ ਹੈ, ਪਿਓਰ ਲੈਦਰ ਚ ਹੈ ਸਰ। ਕੋਈ ਸੀਲ ਉਤਰ ਜਾਵੇ, ਕੋਈ ਸੋਲ ਟੁੱਟ ਜਾਵੇ, ਅਸੀਂ ਪੀਸ ਚੇਂਜ ਕਰਕੇ ਨਵਾਂ ਦਵਾਂਗੇ ਜੀ। ਇਹ ਦੋ ਹਜ਼ਾਰ ਰੁਪਏ ਦਾ ਦਵਾਂਗੇ ਜੀ।
ਲਓ ਜੀ, ਪੀਸ ਦੇਖੋ ਕਿੱਡਾ ਸੋਹਣਾ ਪੀਸ ਹੈ ਨਾ।
ਪਿਓਰ ਲੈਦਰ, ਲੈਦਰ ਦੀ ਸਾਡੀ ਫੁੱਲ ਗਾਰੰਟੀ ਹੈ, ਹੈ ਫਸਟ ਕਾਪੀ ਹੈ ਜੀ।
ਇਹ ਫਿਰ ਇਹ ਤਿਆਰ ਕਰਵਾਏ ਹੋਏ ਨੇ ਜਾਂ?
ਬਿਲਕੁਲ ਜੀ, ਇਹ ਪਿਓਰ ਲੈਦਰ ਦੇ ਤਿਆਰ ਕਰਵਾਏ ਹੋਏ ਨੇ ਜੀ, ਫਸਟ ਕਾਪੀ ਹੈ ਇਹ ਜੀ।
ਓਕੇ ਓਕੇ,
ਯਾਨੀ original ਵੀਹ ਹਜ਼ਾਰ ਤੋਂ ਸਟਾਰਟਿੰਗ ਹੈ। ਕੋਈ ਵੀ ਤੁਸੀਂ ਆਨਲਾਈਨ ਜਾ ਕੇ ਸਰਚ ਕਰ ਸਕਦੇ ਹੋ ਕੋਚ ਦੀ ਕਿੱਥੋਂ ਸਟਾਰਟਿੰਗ ਹੁੰਦੀ ਹੈ ਜੀ।
ਅੱਛਾ ਜੀ, ਮਤਲਬ ਤੁਸੀਂ ਇਹ ਲਾ ਲਓ ਵੀ ਲੋਕਾਂ ਦੇ ਸ਼ੌਂਕ ਪੂਰੇ ਕਰ ਰਹੇ ਹੋ, ਹਨਾ?
ਬਿਲਕੁਲ ਜੀ ਬਿਲਕੁਲ। ਬਾਕੀ ਕਈ ਲੋਕ ਇੱਥੇ ਮਿਲੇ ਸੀ, ਦੇਖਿਆ ਮਲੇਰਕੋਟਲੇ ਸਾਡਾ ਸ਼ੋਰੂਮ ਹੈ, ਸਾਡੇ ਕੋਲ ਮੁੰਡੇ ਆਉਂਦੇ ਨੇ, ਕਈ ਲੋਕ ਮੁੰਡੇ ਕਾਪੀਆਂ ਪਾਉਣ ਦੇ ਵੀ ਸ਼ੌਕੀਨ ਨੇ ਜੀ।
ਅੱਛਾ ਜੀ,
ਹਾਂਜੀ, ਕਾਪੀਆਂ 'ਚ ਕਿਉਂਕਿ ਚਮਕ ਦਮਕ ਜ਼ਿਆਦਾ ਹੁੰਦੀ ਹੈ ਜੀ, ਉਹ ਵੀ ਆਪਾਂ ਇਸ ਕਰਕੇ ਉਹਨਾਂ ਦੇ ਡਿਮਾਂਡ ਤੇ ਅਸੀਂ ਕਾਪੀਆਂ ਵੀ ਰੱਖੀਆਂ ਨੇ।
ਹੂੰ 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 ਹੂੰ
ਆਹ ਦੇਖੋ, ਆਹ ਕਾਪੀ ਹੈ ਜੀ। ਜੇ ਤੁਸੀਂ ਇਹੀ ਕਾਪੀ ਮਾਰਕੀਟ 'ਚ ਪਤਾ ਕਰੋਗੇ ਦੋ ਹਜ਼ਾਰ ਤੋਂ ਪਲੱਸ ਮਿਲੂਗੀ, ਅਸੀਂ ਸਿਰਫ ਇਹ ਤੇਰਾਂ ਸੌ ਰੁਪਏ ਦੇ ਦਾਂਗੇ ਜੀ। ਅਸੀਂ ਇਹਨਾਂ 'ਚ ਕਾਪੀਆਂ 'ਚ ਦੇਖੋ, ਕਾਪੀਆਂ ਅਸੀਂ ਵੇਚਦੇ ਨਹੀਂ ਹੈਗੇ, ਇਸ ਵਾਰ ਅਸੀਂ ਪਹਿਲੀ ਵਾਰ ਲਿਆਂਦਾ, ਅਸੀਂ ਇਹਨਾਂ 'ਚੋਂ ਸਿਰਫ ਡੇਢ ਸੌ ਰੁਪਇਆ ਮਾਰਜਨ ਰੱਖਿਆ ਜੀ ਆਪਣਾ।
ਅੱਛਾ ਜੀ, ਆਪਣਾ ਜਿਹੜਾ ਜੈਨੂਇਨ ਮਾਰਜਨ ਆ ਉਹ ਰੱਖਿਆ।
ਬਿਲਕੁਲ ਜੀ, ਡੇਢ ਸੌ ਰੁਪਇਆ ਰੱਖੇਗਾ ਜੀ।
ਠੀਕ ਹੈ,
ਜੇ ਸਾਨੂੰ ਹਜ਼ਾਰ ਰੁਪਏ ਦੀ ਆਊਗੀ ਤਾਂ ਗਿਆਰਾਂ ਗਿਆਰਾਂ ਸੌ ਪੰਜਾਹ ਦੀ ਦਵਾਂਗੇ ਜੀ। ਜੇ ਯਾਨੀ ਡੇਢ ਸੌ ਰੁਪਇਆ ਮਾਰਜਨ ਰੱਖਿਆ, ਕਾਪੀ ਕੋਈ ਵੀ ਲੈ ਲਓ, ਬਿਲਕੁਲ ਜੈਨੂਅਨ ਰੇਟ ਤੇ ਦਵਾਂਗੇ। ਮਾਰਕੀਟ 'ਚ ਦੋ ਦੋ ਹਜ਼ਾਰ ਰੁਪਏ ਦੀਆਂ ਮਿਲਦੀਆਂ ਨੇ। ਦੇਖੋ, ਇਹ ਦੋ ਹਜ਼ਾਰ ਰੁਪਏ ਦਾ ਆਰਟੀਕਲ ਹੈ ਇਹ ਮਾਰਕੀਟ 'ਚ ਵਿਕਣ ਵਾਲਾ, ਤੁਸੀਂ ਟਰਾਈ ਵੀ ਕਰ ਸਕਦੇ ਹੋ ਲੋਕ ਮਲੇਰਕੋਟਲੇ 'ਚ ਰਹਿਣ ਵਾਲੇ। ਇਹ ਸਾਡੇ ਕੋਲੋਂ ਸਿਰਫ ਤੇਰਾਂ ਸੌ ਰੁਪਏ ਦਾ ਮਿਲੂਗਾ ਜੀ।
ਹੂੰ ਹੂੰ ਹੂੰ
ਬਹੁਤ ਸ਼ਾਨਦਾਰ ਆਰਟੀਕਲ ਨੇ ਜੀ।
ਬਹੁਤ
ਇਹ ਆਨਲਾਈਨ ਚਾਰ ਹਜ਼ਾਰ ਰੁਪਏ ਦਾ ਸਰ, ਅਗਰ ਕਹੋ ਤਾਂ ਆਪਾਂ ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ।
ਆਪਾਂ ਚੈੱਕ ਕਰ ਲੈਂਦੇ ਆ, ਤੁਹਾਡਾ ਸ਼ੱਕ ਵੀ ਦੂਰ ਹੋ ਜੂ।
ਆਹ ਦੇਖੋ ਸਰ, ਆਪਾਂ ਤੁਹਾਨੂੰ ਹੁਣੀ ਚੈੱਕ ਕਰਾ ਦਿੰਦੇ ਆ। ਆਨਲਾਈਨ ਇਹ ਚਾਰ ਹਜ਼ਾਰ ਰੁਪਏ ਦਾ ਸਰ ਆਰਟੀਕਲ ਹੈ। ਦੇਖੋ ਇਹਦੀ ਲੁੱਕ ਦੇਖੋ, ਇਹਦੇ ਆਲੇ ਦੁਆਲੇ ਜਾਲੀ ਲੱਗੀ ਹੋਈ, ਸਪੈਸ਼ਲ ਗਰਮੀਆਂ ਦਾ ਆਰਟੀਕਲ ਹੈ ਜੀ ਇਹ।
ਦੇਖੋ ਜੀ, ਦੇਖੋ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਮੇਰੀਆਂ ਉਂਗਲੀਆਂ ਦਿਖ ਰਹੀਆਂ ਹੋਣਗੀਆਂ ਅੰਦਰ, ਮਤਲਬ ਸਪੈਸ਼ਲ ਗਰਮੀਆਂ ਵਾਸਤੇ ਆ ਵੀ ਗਰਮੀ ਨਹੀਂ ਆਉਣੀ ਇਹਦੇ ਵਿੱਚ ਤੁਹਾਨੂੰ।
ਆਹ ਦੇਖੋ ਸਰ, ਆਨਲਾਈਨ ਉਨਤਾਲੀ ਸੌ ਨੜਿਨਵੇਂ ਰੁਪਏ ਦਾ ਆਰਟੀਕਲ ਹੈ, original ਇਹੀ ਸੇਮ ਹੈ ਜੀ। ਆਪਣੇ ਕੋਲ ਸਿਰਫ ਮਿਲੂਗਾ ਚੌਦਾਂ ਸੌ ਰੁਪਏ ਦਾ ਜੀ। ਇਹਦੇ 'ਚ ਯਾਨੀ ਇੱਕ ਆਰਟੀਕਲ ਨਹੀਂ, ਕਈ ਆਰਟੀਕਲ ਆ।
ਅੱਛਾ ਜੀ,
ਦੇਖੋ ਆਰਟੀਕਲ ਇਹਨਾਂ ਦਾ, ਇਹ ਵੀ ਸਾਡੇ ਕੋਲ ਮਿਲ ਜੂਗਾ, ਇਹ ਵੀ ਚਾਰ ਹਜ਼ਾਰ ਦਾ ਹੀ ਹੈ, ਇਹ ਵੀ ਸਾਡੇ ਕੋਲ ਚੌਦਾਂ ਸੌ ਰੁਪਏ ਦਾ।
ਲਿਬਰਟੀ ਦਾ ਆਰਟੀਕਲ ਅਸੀਂ ਸਿਰਫ ਚੌਦਾਂ ਸੌ ਤੋਂ ਦਵਾਂਗੇ, ਆਨਲਾਈਨ ਚਾਰ ਚਾਰ ਹਜ਼ਾਰ ਦਾ ਨੇ। ਔਰ ਬਿਲਕੁਲ ਫਰੈਸ਼ ਆਰਟੀਕਲ ਨੇ, ਦੋ ਹਜ਼ਾਰ ਤੇਈ ਦੇ ਆਰਟੀਕਲ ਨੇ। ਬਹੁਤ ਸ਼ਾਨਦਾਰ ਆਰਟੀਕਲ ਹੈ, ਤੁਸੀਂ ਦੇਖੋ ਕੋਈ ਸਲਿੱਪ ਨਹੀਂ ਕਰੇਗਾ। ਇਹਦਾ ਸੋਲ ਬਹੁਤ ਵਧੀਆ, ਕੰਫਰਟ ਤੁਸੀਂ ਪੈਰ 'ਚ ਪਾ ਕੇ ਦੇਖੋ, ਕੰਫਰਟ ਬਹੁਤ ਹੈ। ਇਹ ਐਂ ਲੱਗੂਗਾ ਪੈਰ 'ਚ ਏਸੀ ਲੱਗਿਆ ਹੋਇਆ, ਦੋਨਾਂ ਪਾਸੋਂ ਹਵਾ ਜਾਂਦੀ ਹੈ। ਬਹੁਤ ਸੋਹਣਾ ਆਰਟੀਕਲ ਹੈ ਜੀ।
ਹਵਾ ਮਿਲੂਗੀ। ਵੈਂਟੀਲੇਸ਼ਨ ਬੂਟਾਂ ਦੇ ਵਿੱਚ ਹਨਾ, ਆਪਾਂ ਕਹਿ ਦਈਏ ਵੈਂਟੀਲੇਸ਼ਨ ਵਾਲੇ ਬੂਟ ਨੇ, ਤੇ ਰਨਿੰਗ ਰੂਨਿੰਗ ਜਿਵੇਂ ਮਰਜ਼ੀ ਲਾਈ ਚੱਲੋ, ਤੁਹਾਡੇ ਪੈਰ ਨਹੀਂ ਗਰਮ ਹੋਣ ਵਾਲੇ ਹਨਾ।
ਬਿਲਕੁਲ ਜੀ ਬਿਲਕੁਲ। ਛੇ ਸੌ ਦਾ ਦੇ ਰਹੇ, ਇਹਨਾਂ ਦੀ ਬਿਆਲੀ ਬਿਆਲੀ ਸੌ ਰੁਪਏ ਐਮ ਆਰ ਪੀ ਹੈ।
ਵਰਸਾਚੇ,
ਵਰਸਾਚੇ ਕੰਪਨੀ ਦਾ ਵਿਵੇਕ ਓਬਰਾਏ ਦਾ ਬ੍ਰਾਂਡ ਹੈ ਜੀ, ਹਜੇ ਨਿਊ ਆਇਆ ਜੀ, ਹਜੇ ਮੰਨ ਲਓ ਤਿੰਨ ਕੁ ਮਹੀਨੇ ਪਹਿਲਾਂ ਇਹਨਾਂ ਦੀ ਉਹ ਚੱਲਿਆ ਜੀ। ਵਿਵੇਕ ਓਬਰਾਏ ਦਾ ਬ੍ਰਾਂਡ ਹੈ, ਚਾਰ ਹਜ਼ਾਰ ਐਮ ਆਰ ਪੀ ਹੈ, ਸਿਰਫ ਛੇ ਸੌ ਰੁਪਏ ਦਾ ਜੀ।
ਠੀਕ ਹੈ ਜੀ,
ਡਿਜ਼ਾਈਨ ਬਹੁਤ ਨੇ ਜੀ ਇਹਦੇ ਚ, ਐ ਨਹੀਂ ਹੈ ਵੀ ਸਿੰਗਲ ਹੈ, ਹੋਰ ਬਹੁਤ ਡਿਜ਼ਾਈਨ ਨੇ।
ਹੋਰ ਬਹੁਤ ਡਿਜ਼ਾਈਨ ਨੇ। ਬਾਕੀ ਡਿਜ਼ਾਈਨ ਤੁਸੀਂ ਡਿਸਪਲੇ ਤੇ ਨਿਗਾਹ ਮਾਰ ਹੀ ਲਈ ਦੋਸਤੋ, ਸਾਡੇ ਪਿੱਛੇ ਉਹ ਲੈ ਲਓ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਸ਼ੂਜ਼ ਹੀ ਸ਼ੂਜ਼ ਪਏ ਨੇ ਹਨਾ। ਤੇ ਸਾਰਾ ਤੁਹਾਨੂੰ ਇੱਥੇ ਹਰ ਇੱਕ ਆਈਟਮ ਮਿਲ ਜੂ, ਹਰ ਇੱਕ ਕਲਰ ਮਿਲ ਜੇਗਾ।
ਆਪਣੇ ਕੋਲ ਆਰਟੀਕਲ ਮੰਨ ਲਓ ਛੇ ਸੌ ਤੋਂ ਸ਼ੁਰੂ ਹੋ ਜਾਂਦਾ, ਸੱਠ ਪਰਸੈਂਟ ਤੋਂ ਡਿਸਕਾਊਂਟ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ,
ਛੇ ਸੌ ਤੋਂ ਆਰਟੀਕਲ ਸ਼ੁਰੂ ਹੋ ਜਾਂਦਾ, ਦਸ ਹਜ਼ਾਰ ਤੱਕ ਆਰਟੀਕਲ ਹੈਗੇ ਨੇ, ਨੱਬੇ ਪਰਸੈਂਟ ਤੱਕ ਡਿਸਕਾਊਂਟ ਹੈਗਾ ਜੀ।
ਨੱਬੇ ਪਰਸੈਂਟ ਤੱਕ ਡਿਸਕਾਊਂਟ ਵੀ ਮਿਲਦੇ ਨੇ।
ਬਿਲਕੁਲ ਜੀ ਬਿਲਕੁਲ। ਫਲੋਰ ਤੇ ਕੱਪੜੇ ਦਾ ਸ਼ੋਰੂਮ ਹੈ ਜੀ, ਆਪਾਂ ਉਹ ਵੀ ਤੁਹਾਨੂੰ ਸਾਰਾ ਵਿਜ਼ਿਟ ਕਰਾ ਦਿੰਦੇ ਹਾਂ ਜੀ। ਇਹ ਵੀ ਆਪਣੇ ਕੋਲ ਸਾਰੇ ਓਰੀਜਨਲ ਆਰਟੀਕਲ ਹੋਣਗੇ ਜੀ। ਕੋਈ ਸ਼ਰਟ ਲਾ ਲਓ, ਪੈਂਟ ਲੈ ਲਓ, ਹਰ ਚੀਜ਼ਾਂ ਦੇਖੋ।
ਅੱਛਾ ਜੀ,
ਆਪਣੇ ਕੋਲ ਜੀਨਸ ਦੀਆਂ ਪੈਂਟਾਂ ਪੰਜ ਸੌ ਰੁਪਏ ਤੋਂ ਸਟਾਰਟ ਨੇ ਜੀ।
ਅੱਛਾ, ਪੰਜ ਸੌ ਰੁਪਏ ਤੋਂ ਸਟਾਰਟ ਨੇ।
ਬਿਲਕੁਲ ਜੀ, ਆ ਰੋਡ ਸਟਾਰ ਬ੍ਰਾਂਡ ਦੀ ਪੰਜ ਸੌ ਰੁਪਏ ਤੋਂ ਸਟਾਰਟ ਹੈ।
ਨਾਲੇ ਤਾਂ ਕੱਪੜੇ ਨੇ ਜਿਹੜੇ ਇੱਕ ਤਾਂ ਬ੍ਰਾਂਡਡ ਹੋਣਗੇ ਦੋਸਤੋ, ਦੇਖੋ, ਤੇ ਇੱਕ ਰੇਟ ਵੀ ਆਮ ਨਾਲੋਂ ਮੈਂ ਕਹਿੰਦਾ ਅੱਧੇ ਰੇਟ ਤੇ ਮਿਲ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ, ਸਾਰੇ ਬ੍ਰਾਂਡਡ ਹੋਣਗੇ। ਯਾਨੀ ਪੰਜ ਸੌ ਤੋਂ ਸਟਾਰਟਿੰਗ ਹੈ ਹਰ ਚੀਜ਼ ਸਾਰੇ ਬ੍ਰਾਂਡ ਦੇ। ਯੂ ਐਸ ਪੋਲੋ ਦੀ ਹੈ ਸਰ ਓਰੀਜਨਲ, ਕੋਈ ਕਾਪੀ ਨਹੀਂ ਹੋਊਗੀ ਜੀ ਸਰ, ਕੋਈ ਵੀ ਕਾਪੀ ਆਪਣੇ ਕੋਲ ਪੈਂਟ ਨਹੀਂ ਹੋਊਗੀ ਜੀ।
ਅੱਛਾ, ਓਰੀਜਨਲ ਆ।
ਜੋ ਆਪਾਂ ਬ੍ਰਾਂਡ ਦਿਖਾਤੇ ਸਾਰੇ ਉਹੀ।
ਲਓ ਜੀ,
ਆਹ ਤੇ ਪੈਪੇ ਦੀ ਹੈ ਸਰ, ਬਾਰਾਂ ਸੌ ਰੁਪਏ ਦੀ ਦਵਾਂਗੇ ਪੈਪੇ ਦੀ ਜੀਨ ਜੀ।
ਅੱਛਾ ਓਕੇ, ਪੈਪੇ ਦੀ ਓਰੀਜਨਲ ਜੀਨ ਆ ਜੀ,
ਬਾਰਾਂ ਸੌ ਤੋਂ ਸਟਾਰਟਿੰਗ ਹੈ ਸਰ। ਸਾਰੇ ਬ੍ਰਾਂਡ ਪਏ ਨੇ ਲਗਭਗ ਆਪਣੇ ਕੋਲ। ਸੀਕੇ ਦੀਆਂ ਪੈਂਟਾਂ ਵੀ ਮਿਲ ਜਾਣਗੀਆਂ ਜੀ ਆਪਣੇ ਕੋਲ। ਸੀਕੇ ਦੀ ਪੈਂਟ ਆਪਾਂ ਜੇ ਆਨਲਾਈਨ ਸਰਚ ਕਰਦੇ ਹਾਂ ਤਾਂ ਪੰਜ ਹਜ਼ਾਰ ਤੋਂ ਸਟਾਰਟਿੰਗ ਹੈ, ਆਪਣੇ ਕੋਲ ਸਿਰਫ ਬਾਈ ਸੌ ਰੁਪਏ ਦੀ ਮਿਲੂਗੀ ਜੀ।
ਸੀਕੇ ਦੀ ਪੈਂਟ, ਉਹੀ ਆਈਟਮ ਤੁਹਾਨੂੰ ਬਾਈ ਸੌ ਦੀ ਮਿਲਣ ਵਾਲੀ ਹੈ। ਤੇ ਬਾਈ ਜੀ ਸਾਈਜ਼ ਇਹਦੇ ਵਿੱਚ ਵੀ ਸਾਰੇ ਮਿਲ ਜਾਣਗੇ?
ਸਾਰੇ ਸਾਈਜ਼ ਮਿਲ ਜਾਣਗੇ। ਸ਼ਰਟਾਂ ਦੇਖ ਲਓ ਤੁਸੀਂ, ਦੇਖੋ ਆਪਾਂ ਵੀਡੀਓ ਜ਼ਿਆਦਾ ਲੰਬੀ ਹੋ ਗਈ, ਆਪਾਂ ਉਹ ਥੋੜੇ ਮੋਟੇ ਆਈਟਮਾਂ ਦਿਖਾ ਦਿੰਦੇ ਹਾਂ ਜੀ। ਆ ਦੇਖੋ ਯੂਐਸ ਪੋਲੋ ਦੀ ਓਰੀਜਨਲ ਸ਼ਰਟ ਹੈ ਜੀ, ਟੌਮੀ ਵਗੈਰਾ ਦੀਆਂ ਮਿਲ ਜਾਣਗੀਆਂ।
ਮਤਲਬ ਨਿਗਾਹ ਮਰਵਾ ਦਿਓ।
ਸਾਰੇ ਬ੍ਰਾਂਡਾਂ, ਪਾਰਕ ਐਵੀਨਿਊ ਦੀ, ਪਾਰਕ ਐਵੀਨਿਊ ਦੀਆਂ ਬਹੁਤ ਟੌਪ ਦੀਆਂ ਸ਼ਰਟਾਂ ਹੁੰਦੀਆਂ ਨੇ ਜਿਹੜੇ ਸਾਰੀਆਂ ਲੈਸ ਨਾਲ ਸੱਤਰ ਸੱਤਰ ਪਰਸੈਂਟ ਤੱਕ ਡਿਸਕਾਊਂਟ ਦਵਾਂਗੇ ਜੀ।
ਹੂੰ,
ਆਹ ਦੇਖੋ ਟੌਮੀ ਦੀ ਓਰੀਜਨਲ, ਆਪਣੇ ਮਲੇਰਕੋਟਲੇ 'ਚ ਪੂਰੀ ਟਰਾਈ ਕਰ ਸਕਦੇ ਹੋ, ਓਰੀਜਨਲ ਸ਼ਰਟਾਂ ਨਹੀਂ ਮਿਲਣੀਆਂ ਜੀ। ਆਪਣੇ ਕੋਲ ਹਰ ਸ਼ਰਟ ਓਰੀਜਨਲ ਹੋਊਗੀ ਜੀ। ਆਹ ਦੇਖੋ ਆਰਓ ਦੀ
ਲਓ ਜੀ, ਚੱਕੋ ਆਰਟੀਕਲ ਦੇਖੋ ਕਿੰਨਾ ਸੋਹਣਾ।
ਆਪਣੇ ਕੋਲ ਸ਼ਰਟਾਂ 'ਚ ਫੁੱਲ ਕੋ ਜਾਨੀ ਵੈਰਾਈਟੀ ਲਾਈ ਹੋਈ ਹੈ, ਹੋਰ ਵੀ ਆਪਣੇ ਕੋਲ ਕਾਫੀ ਮਿਲ ਜਾਣਗੇ। ਹੋਰ ਆਪਾਂ ਤੁਹਾਨੂੰ ਟੀ-ਸ਼ਰਟਾਂ ਵਗੈਰਾ ਦਿਖਾ ਦਿੰਦੇ ਹਾਂ ਜੀ। ਆਹ ਦੇਖੋ ਸਰ, ਟੀ-ਸ਼ਰਟਾਂ ਲੱਗੀਆਂ ਨੇ, ਹਾਫ ਬਾਜੂ ਲੱਗੀਆਂ ਨੇ ਜੀ, ਸਾਰੀਆਂ ਕਾਲਰ ਵਾਲੀਆਂ ਲੱਗੀਆਂ ਨੇ, ਆਹ ਸਾਈਜ਼ ਲੱਗੇ ਨੇ ਸਾਰੇ।
ਆ ਜਾਓ ਤੇ
ਇਹਨਾਂ ਤੇ ਸਾਰਿਆਂ ਤੇ ਸੱਤਰ ਪਰਸੈਂਟ ਡਿਸਕਾਊਂਟ ਹੈ ਜੀ। ਆਹ ਦੇਖ ਲਓ, ਸਾਰੀਆਂ ਬ੍ਰਾਂਡਡ ਓਰੀਜਨਲ ਹੋਣਗੀਆਂ ਜੀ। ਕੋਈ ਵੀ ਚੱਕ ਲਓ ਤੁਸੀਂ, ਸ਼ਰਟ ਚੱਕ ਲਓ, ਟੀ-ਸ਼ਰਟ ਚੱਕ ਲਓ, ਐਮ ਆਰ ਪੀ ਚੈੱਕ ਕਰੋ, ਸੱਤਰ ਪਰਸੈਂਟ ਡਿਸਕਾਊਂਟ ਹੋ ਜੀ। ਆਹ ਦੇਖ ਲਓ ਸਰ, ਸ਼ਰਟਾਂ ਸਾਰੀਆਂ, ਸਾਰੇ ਸਾਈਜ਼ ਪਏ ਨੇ, ਓਰੀਜਨਲ ਸ਼ਰਟਾਂ ਨੇ ਜੀ ਸਾਰੀਆਂ।
ਇਹ ਵੀ ਸਾਰੀਆਂ ਓਰੀਜਨਲ ਸ਼ਰਟਾਂ ਨੇ। ਹਾਂਜੀ ਬਈ, ਇਹ ਸਾਰੀਆਂ ਫਾਰਮਲ ਸਟੱਫ ਹੈ ਮੈਨੂੰ ਲੱਗਦਾ, ਇਹ ਫਾਰਮਲ ਸਟੱਫ ਚ ਆ ਗਿਆ, ਮਤਲਬ ਹਾਫ ਬਾਜੂ ਚਾਹੇ ਤੁਹਾਨੂੰ ਫੁੱਲ ਬਾਜੂ, ਜਿਸ ਤਰ੍ਹਾਂ ਦੀ ਮਰਜ਼ੀ ਚਾਹੀਦੀ ਹੈ ਤੁਹਾਨੂੰ ਆਈਟਮ ਮਿਲ ਜਾਏਗੀ।
ਹਾਂ ਜੀ ਹਾਂ, ਕੋਈ ਆਪਾਂ ਜੀ ਕਾਪੀ ਨਹੀਂ ਰੱਖੀ ਹੋਈ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਬਾਈ ਜੀ ਇੱਧਰ ਲੇਡੀਜ਼ ਵਾਲਾ ਮਤਲਬ ਬ੍ਰਾਂਡ ਵੀ ਰੱਖਿਆ
ਆਹ ਲੇਡੀਜ਼ ਵਾਲੀਆਂ ਵੀ ਸਾਰੀਆਂ ਆਪਣੇ ਕੋਲ ਸਾਈਜ਼ ਚ ਕੁੜਤੀਆਂ ਵਗੈਰਾ, ਇਹ ਵੀ ਸਾਰੀਆਂ ਓਰੀਜਨਲ ਨੇ। ਟੀ-ਸ਼ਰਟਾਂ ਐਨਾਮੋਰ ਦੀਆਂ, ਐਨਾਮੋਰ ਦੇ ਲੋਅਰ, ਐਨਾਮੋਰ ਦੀ ਟੀ-ਸ਼ਰਟ ਹੀ ਲੈਣ ਜਾਓ ਹਜ਼ਾਰ ਤੋਂ ਘੱਟ ਨਹੀਂ ਮਿਲਦੀ, ਆਪਾਂ ਸਿਰਫ ਤਿੰਨ ਸੌ ਰੁਪਏ ਦੀ ਦਿੰਨੇ ਆ ਜੀ। ਕੋਈ ਵੀ ਐਨਾਮੋਰ ਦਾ ਆਪਣੇ ਕੋਲ ਲੋਅਰ ਲੈ ਲਓ ਲੇਡੀਜ਼, ਸਿਰਫ ਪੰਜ ਸੌ ਰੁਪਏ ਦੀ ਦਵਾਂਗੇ ਜੀ। ਗਰਮੀਆਂ ਨੇ ਸਰ, ਗਰਮੀ ਦੀਆਂ ਟੀ-ਸ਼ਰਟਾਂ ਲੇਡੀਜ਼ ਦੀਆਂ ਮਿਲ ਜਾਣਗੀਆਂ, ਉਹ ਵੀ ਸਾਰੀਆਂ ਬ੍ਰਾਂਡਡ ਹੋਣਗੀਆਂ, ਦੇਸੀ ਕੁਛ ਨਹੀਂ ਹੋਏਗਾ।
ਕਿਟ ਚ ਮਿਲਦਾ
ਐਨਾਮੋਰ ਦੀਆਂ ਨੇ ਸਰ, ਐਨਾਮੋਰ ਦੀ ਸਾਰੀ ਟੀ-ਸ਼ਰਟ ਮਿਲੂਗੀ ਸਿਰਫ ਤਿੰਨ ਸੌ ਰੁਪਏ ਦੀ, ਸਾਈਜ਼ ਸਿਰਫ ਤਿੰਨ ਸੌ ਰੁਪਏ ਦੀ ਜੀ।
ਤਿੰਨ ਸੌ ਰੁਪਏ ਦੀ ਟੀ-ਸ਼ਰਟ ਜੀ।
ਸਾਈਜ਼ ਮਿਲ ਜਾਣਗੇ ਜੀ, ਹਾਫ ਬਾਜੂ ਮਿਲ ਜੂ, ਫੁੱਲ ਬਾਜੂ ਮਿਲ ਜੂਗੀ। ਆਹ ਦੇਖ ਲਓ ਸਰ,
ਮਤਲਬ ਜਿਸ ਤਰ੍ਹਾਂ ਦੀ ਚੀਜ਼ ਆਈਟਮ ਤੁਹਾਨੂੰ ਪਸੰਦ ਹੈ, ਤੁਹਾਨੂੰ ਮਿਲ ਜਾਣੀ ਹੈ ਉਰੇ।
ਸਾਰੇ ਆਪਣੇ ਕੋਲ ਬ੍ਰਾਂਡ, ਜਾਨੀ ਜੋ ਵੀ ਅਸੀਂ ਚੀਜ਼ ਦਵਾਂਗੇ, ਸ਼ਰਟ ਦੇ ਦਈਏ, ਪੈਂਟ ਦੇ ਦਈਏ, ਹਰ ਚੀਜ਼ ਓਰੀਜਨਲ ਦਵਾਂਗੇ। ਸਾਡੇ ਕੋਲ ਕੁਆਂਟੀਟੀ ਘੱਟ ਹੋ ਸਕਦੀ ਹੈ ਪਰ ਕੁਆਲਿਟੀ ਘੱਟ ਨਹੀਂ ਹੈਗੀ ਜੀ ਸਾਡੇ ਕੋਲ।
ਮਤਲਬ ਕੁਆਲਿਟੀ ਦੇ ਵਿੱਚ ਪੂਰੀ ਕੁਆਲਿਟੀ ਚ ਡੀਲ ਕਰਦੇ ਨੇ।
ਬਿਲਕੁਲ ਜੀ ਬਿਲਕੁਲ, ਹਰ ਚੀਜ਼ ਓਰੀਜਨਲ ਚ ਦਵਾਂਗੇ ਜੀ।
ਮਤਲਬ ਜਿਹੜਾ ਮੋਟਿਵ ਹੈ A to Z ਦਾ, ਮਤਲਬ ਵੀ A to Z item ਜਿਹੜੀ ਇੱਥੇ ਤੁਹਾਨੂੰ ਮਿਲਣੀ ਹੈ, ਤੇ ਪਲੱਸ ਡਿਸਕਾਊਂਟ ਤਾਂ ਇਹਨਾਂ ਦਾ ਦੁਨੀਆ ਜਾਣਦੀ ਹੈ ਕਿ ਕਿੰਨਾ ਅੱਛਾ ਜਿਹੜਾ ਡਿਸਕਾਊਂਟ ਦਿੰਦੇ ਨੇ।
ਤੁਹਾਨੂੰ ਬੈੱਡ ਸ਼ੀਟ ਦਿਖਾਉਣੇ ਆ, ਦੇਖੋ ਇਹ ਸਰ ਇਹਦੀ ਤਿੰਨ ਹਜ਼ਾਰ ਐਮ ਆਰ ਪੀ ਹੈ ਸਰ ਇਹਦੀ ਬੈੱਡ ਸ਼ੀਟ ਦੀ। ਅਗਰ ਤੁਸੀਂ ਮਾਰਕੀਟ 'ਚ ਲੈਣ ਚਲੇ ਆਓ, ਪੰਜਾਹ ਪਰਸੈਂਟ ਡਿਸਕਾਊਂਟ ਕਰ ਦੇਣਗੇ, ਪੰਦਰਾਂ ਸੌ ਦੀ ਦੇ ਦੇਣਗੇ, ਸੱਠ ਕਰ ਦੇਣਗੇ, ਬਾਰਾਂ ਸੌ ਦੀ ਦੇ ਦੇਣਗੇ।
ਅੱਛਾ
ਅਸੀਂ ਸਿਰਫ ਇਹ ਸਾਢੇ ਪੰਜ ਸੌ ਰੁਪਏ ਦੀ ਦਵਾਂਗੇ ਜੀ। ਤਿੰਨ ਹਜ਼ਾਰ ਐਮ ਆਰ ਪੀ ਵਾਲੀ ਸਾਢੇ ਪੰਜ ਸੌ ਰੁਪਏ ਦੀ। ਐਟ ਮਹੀਨੇ ਦੋ ਸਰਾਣੇ ਇੱਕ ਬੈੱਡ ਸ਼ੀਟ।
ਅੱਛਾ, ਤਿੰਨ ਆਈਟਮਾਂ ਨੇ, ਤਿੰਨ ਹਜ਼ਾਰ ਦੀ ਹੈਗੀ ਆ ਤੇ ਸਾਢੇ ਪੰਜ ਸੌ ਦੀ ਦੇ ਰਹੇ ਹੋ ਤੁਸੀਂ।
ਬਿਲਕੁਲ ਜੀ, ਉਹ ਵੀ ਸਿਰਫ ਤੁਹਾਡੀ ਵੀਡੀਓ ਦੇਖਣ ਵਾਲਿਆਂ ਲਈ ਹੈ ਜੀ, ਜੋ ਲਾਈਕ ਤੇ ਸ਼ੇਅਰ ਕਰਨਗੇ।
ਲਾਈਕ ਤੇ ਦੇਖ ਲਓ ਕਿਤੇ ਐਵੇਂ ਤਾਂ ਨਹੀਂ
ਬਾਕੀ ਸਾਡੇ ਕੋਲ ਹਾਂ ਨਹੀਂ ਨਹੀਂ ਐਵੇਂ ਕੋਈ ਗੱਲ ਨਹੀਂ ਜੀ, ਜੋ ਗੱਲ ਕਰਾਂਗੇ ਉਹ ਗੱਲ ਅਸੀਂ ਨਿਭਾਵਾਂਗੇ ਜੀ, ਐਵੇਂ ਵਾਲੀ ਕੋਈ ਗੱਲ ਨਹੀਂ ਸਾਡੇ ਕੋਲ। ਸਾਡੇ ਕੋਲ ਹਰ ਬ੍ਰਾਂਡ ਦੀਆਂ ਨਹੀਂ ਬੈੱਡ ਸ਼ੀਟਾਂ, ਡਬਲ ਬਲੈਂਕਟ ਵਗੈਰਾ ਹਰ ਚੀਜ਼ ਮਿਲ ਜੂ। ਗਰਮੀ ਦੀਆਂ ਬੈੱਡ ਸ਼ੀਟਾਂ ਨੇ, ਐ ਨਹੀਂ ਹੈ ਵੀ ਇੰਨੀਆਂ ਕੀ ਪਈਆਂ ਨੇ, ਸਾਡੇ ਸਿਰਫ ਸੈਂਪਲ ਰੱਖੇ ਹੋਏ ਨੇ। ਜਿੰਨੇ ਮਰਜ਼ੀ ਪੰਜਾਹ ਪੀਸ ਕਹੋਗੇ ਤੁਹਾਡੇ ਖੜੇ ਪੰਜਾਹ ਪੀਸ ਦਵਾਂਗੇ ਜੀ।
ਇਹਦਾ ਸ਼ੋਅ। ਅੱਛਾ ਜੀ, ਕੁਆਂਟੀਟੀ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ ਹਾਂਜੀ,
ਤੇ ਇੱਧਰ ਜੈਕਟਾਂ ਵੀ ਦੇਖ ਰਿਹਾ ਮੈਂ ਬਾਈ, ਇਹਨਾਂ ਦੇ ਤਾਂ ਹੋਰ ਵੀ ਡਿਸਕਾਊਂਟ ਹੋਊਗਾ,
ਜੈਕਟਾਂ ਦਾ ਬਿਲਕੁਲ ਜੀ ਬਿਲਕੁਲ ਸਰ। ਆਹ ਦੇਖੋ ਪੰਜ ਪੰਜ ਹਜ਼ਾਰ ਵਾਲੀਆਂ ਜੈਕਟਾਂ ਨੇ, ਓਰੀਜਨਲ ਨੇ ਸਾਰੇ ਸਾਰੀਆਂ। ਇਹ ਹੁਣ ਅਸੀਂ ਵੈਸੇ ਪੱਚੀ ਸੌ ਦੀ ਸੇਲ ਕਰਦੇ ਹਾਂ, ਹੁਣ ਸੀਜ਼ਨ ਆਫ ਕਰਕੇ ਅਸੀਂ ਸਿਰਫ ਦੋ ਹਜ਼ਾਰ ਰੁਪਏ ਦੀ ਜੈਕਟ ਦੇ ਦਾਂਗੇ ਜੀ।
ਇਹਦੇ ਵਿੱਚ ਵੀ ਚੱਕੋ ਫਾਇਦਾ।
ਹਾਂਜੀ ਹਾਂਜੀ ਬਿਲਕੁਲ ਓਰੀਜਨਲ ਨੇ ਸਰ। ਟੌਮ ਇਹ ਦੇਖੋ ਯੂ ਐਸ ਪੋਲੋ ਦੀ, ਐ ਨਹੀਂ ਹੈਗਾ ਕੋਈ ਦੇਸੀ ਨਾ, ਯੂ ਐਸ ਪੋਲੋ ਦੀ ਹੈ। ਤੁਸੀਂ ਆਨਲਾਈਨ ਸਰਚ ਕਰਕੇ ਦੇਖੋ, ਪੰਜ ਹਜ਼ਾਰ ਤੋਂ ਥੱਲੇ ਦੀ ਜੈਕਟ ਨਹੀਂ ਹੈਗੀ ਜੀ ਇਹ।
ਹੂੰ ਤਾਂ ਵੈਸੇ ਇਹ ਵੀ ਦੋ ਹਜ਼ਾਰ ਰੁਪਏ ਦੀ।
ਇਹਦੀ ਸਿਰਫ ਦੋ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਬਿਲਕੁਲ ਜੀ ਬਿਲਕੁਲ। ਆਹ ਦੇਖੋ ਤੁਸੀਂ, ਆਹ ਸਵਿਸ ਮਿਲਟਰੀ ਦੀ ਜੈਕਟ ਹੈ ਇਹ ਸਰ, ਇਹ ਸੱਤ ਹਜ਼ਾਰ ਰੁਪਏ ਦੀ ਜੈਕਟ ਹੈ, ਇਹਦੀ ਸਿਰਫ ਇਹ ਦੇ ਦਾਂਗੇ ਸਤਾਈ ਸੌ ਰੁਪਏ ਦੀ ਦੇ ਦਾਂਗੇ ਜੀ।
ਅੱਛਾ ਜੀ, ਲਓ ਚੱਕ,
ਓਰੀਜਨਲ ਹੋਣਗੀਆਂ ਸਰ, ਬਿਲਕੁਲ ਜ਼ੀਰੋ ਜ਼ੀਰੋ ਨੰਬਰ ਵਾਲੀ ਹੈ। ਤੁਸੀਂ ਬਿਲਕੁਲ ਮੈਂ ਕਹਿੰਦਾ ਹਵਾ ਦਾ ਤਾਂ ਮਤਲਬ ਹੀ ਨਹੀਂ ਹੈਗਾ, ਹਵਾ ਲੱਗ ਜੂਗੀ।
ਜਿੰਨੀ ਮਰਜ਼ੀ ਜਿਹੜੇ ਲੋਕ ਬਾਹਰ ਜਾਂਦੇ ਨੇ ਉਹਨਾਂ ਵਾਸਤੇ ਮਤਲਬ ਇੱਕ ਮੌਕਾ।
ਬਾਹਰ ਜਾਣ ਵਾਲਿਆਂ ਲਈ ਸਾਡੇ ਕੋਲ ਸੂਟ ਕੇਸ ਵੀ ਹੈਗੇ ਨੇ ਜੀ, ਹਰ ਕੰਪਨੀ ਦਾ ਸੂਟ ਕੇਸ ਮਿਲ ਜੂਗਾ ਜੀ। ਆਹ ਦੇਖ ਲਓ ਤੁਸੀਂ, ਹਰ ਕੰਪਨੀ ਦਾ, ਉਹ ਵੀ ਓਰੀਜਨਲ ਸਰ, ਤਿੰਨ ਤਿੰਨ ਸਾਲ ਦੀ ਗਾਰੰਟੀ ਨਾਲ ਦਵਾਂਗੇ, ਪੱਕਾ ਬਿੱਲ ਕੱਟ ਕੇ ਫੋਰਨ 'ਚ ਜਾ ਕੇ ਵੀ ਤੁਹਾਨੂੰ ਗਾਰੰਟੀ ਮਿਲੂਗੀ ਜੀ ਇਹਦੀ। ਕੋਈ ਵੀ ਸੂਟ ਕੇਸ ਲੈ ਲਓ, ਪੈਂਹਠ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਡਿਸਕਾਊਂਟ ਹੈ ਜੀ।
ਅੱਛਾ ਜੀ, ਮਤਲਬ ਆਹ ਜਿਹੜਾ ਸੈਕਸ਼ਨ ਹੈ ਮੈਨੂੰ ਇਹ ਲੱਗਦਾ ਵੀ ਫੋਰਨ ਜਾਣ ਵਾਸਤੇ ਵਾਲੇ ਵਾਸਤੇ ਹੀ ਲਾਇਆ ਹੋਇਆ, ਤੇ
ਬਿਲਕੁਲ ਜੀ ਬਿਲਕੁਲ। ਹੁਣ ਕਿਉਂਕਿ ਗਰਮੀਆਂ ਸਰਦੀਆਂ ਤਾਂ ਚਲੀਆਂ ਗਈਆਂ, ਲੋਕ ਹੁਣ ਬਹੁਤ ਘੱਟ ਜੈਕਟ ਲੈਂਦੇ ਨੇ, ਜੈਕਟ ਉਹੀ ਲਊਗਾ ਜਿਹੜਾ ਬਾਹਰ ਜਾਊਗਾ।
ਜਿਹੜਾ ਬਾਹਰ ਜਾਊਗਾ ਜਾਂ ਉਹ ਲੈਣਗੇ ਜਿਹੜੇ ਕਹਿੰਦੇ ਨੇ ਵੀ ਯਾਰ ਅਗਲੇ ਸਾਲ ਵਾਸਤੇ ਆਪਾਂ ਲੈ ਕੇ ਰੱਖ ਲਈਏ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ।
ਦੇਖੋ ਜੀ, ਆਹ ਸਾਰਾ ਸੈਕਸ਼ਨ ਜਿਹੜਾ ਹੈਗਾ ਵਿੰਟਰ ਦਾ, ਇਹਦੇ ਤੇ ਹੋਰ ਵੀ ਤੁਹਾਨੂੰ ਆਫ ਮਿਲ ਰਿਹਾ, ਤੇ ਬਾਕੀ ਕੰਬਲ ਵਗੈਰਾ ਵੀ ਪਏ ਨੇ ਇਹਨਾਂ ਕੋਲੇ।
ਆਹ ਦੇਖੋ ਸਰ, ਸਾਡੇ ਕੋਲ ਕੁਝ ਇਦਾਂ ਦੀਆਂ ਵੀ ਚੀਜ਼ਾਂ ਨੇ, ਜਿਵੇਂ ਤੁਸੀਂ ਆਪਾਂ ਫਿਲਮਾਂ ਦੇਖਦੇ ਆ, ਸਵੀਮਿੰਗ ਪੂਲ ਚੋਂ ਨਿਕਲਦੇ ਆ, ਬੰਦਾ ਪਾ ਕੇ ਚਾਹੇ ਲੇਡੀਜ਼ ਪਾ ਕੇ ਨਿਕਲਦੇ ਨੇ, ਬਹੁਤ ਸ਼ਾਨਦਾਰ ਆਈਟਮਾਂ ਨੇ ਸਾਡੇ ਕੋਲ।
ਹਾਂ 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 ਹਾਂ, ਬਹੁਤ ਸੋਹਣੀ ਲੱਗਦੀ ਹੈ ਵੀ, ਜਿਵੇਂ ਉਰੇ ਮਤਲਬ ਆਪਾਂ ਇਹਨੂੰ ਨਾਈਟ ਸੂਟ ਕਹਿ ਸਕਦੇ ਹਾਂ ਇੱਕ ਤਰ੍ਹਾਂ ਨਾਲ।
ਬਿਲਕੁਲ ਜੀ ਬਿਲਕੁਲ, ਜੋ ਸਵੀਮਿੰਗ ਪੂਲ 'ਚ ਕੋਈ ਨਹਾਉਣ ਦੇ ਸ਼ੌਕੀਨ ਨੇ, ਕੋਈ ਜਾਂਦੇ ਨੇ, ਇਹ ਵੀ ਅਸੀਂ ਸਿਰਫ ਇਹ ਪੂਰਾ ਪਿਓਰ ਹੈ ਜੀ, ਇਹ ਕੰਪਨੀ ਦਾ ਚੀਜ਼ ਹੈ, ਸਿਰਫ ਅਸੀਂ ਇੱਕ ਹਜ਼ਾਰ ਰੁਪਏ ਦੇ ਦੇਣਾ ਜੀ ਇਹ।
ਲਓ ਜੀ, ਦੇਖੋ ਕਿੱਡਾ ਸੋਹਣਾ ਲੱਗਦਾ ਇੱਕ ਹਜ਼ਾਰ ਰੁਪਏ ਦੇ ਵਿੱਚ।
ਬਿਲਕੁਲ ਸਿਰਫ ਇੱਕ ਹਜ਼ਾਰ ਰੁਪਏ ਦੇ,
ਔਰ ਇਹਦਾ ਉਹ ਆਈਟਮ ਹੈ ਜਿਹੜੀ ਉਰੋਂ ਤਾਂ ਤੁਹਾਨੂੰ ਮਿਲਣੀ ਨਹੀਂ ਕਿਤੋਂ ਹੋਰ।
ਮਤਲਬ ਹੀ ਨਹੀਂ ਜੀ ਕਿਤੋਂ ਕੋਈ ਵੀ ਸਟੋਰ ਤੋਂ ਮਿਲ ਜਾਵੇ ਜੀ। ਕੋਲ ਦੀ ਕੁਆਂਟੀਟੀ ਸਾਡੇ ਕੋਲ ਜਿੰਨੀ ਮਰਜ਼ੀ ਲੈ ਲਓ, ਚਾਹੇ ਸੌ ਪੀਸ ਕਹੋਗੇ ਖੜੇ ਪਏ ਸੌ ਪੀਸ ਦਵਾਂਗੇ ਜੀ।
ਚੱਕੋ ਜੀ ਕੰਬਲ ਵੀ ਸਾਰੇ, ਇਹ ਵੀ ਸਾਰੇ ਕੰਪਨੀ ਦੇ ਨੇ ਬਾਈ।
ਕੰਪਨੀ ਦੇ ਸਰ, ਕੰਪਨੀ ਦਾ ਪੈਂਹਠ ਪਰਸੈਂਟ ਡਿਸਕਾਊਂਟ ਨਾਲ, ਐਮ ਆਰ ਪੀ ਚੈੱਕ ਕਰੋ, ਪੈਂਹਠ ਪਰਸੈਂਟ ਡਿਸਕਾਊਂਟ ਦਵਾਂਗੇ ਜੀ।
ਤੇ ਬਾਕੀ ਕੁਆਲਿਟੀ ਬਾਰੇ ਤਾਂ ਪੁੱਛਣ ਦੀ ਲੋੜ ਹੈ ਨਹੀਂ,
ਕੁਆਲਿਟੀ original ਦੀ ਸਾਡੀ ਗਾਰੰਟੀ ਹੈ, ਜਦ ਚੀਜ਼ original ਹੈ ਫਿਰ ਤਾਂ ਕੁਆਲਿਟੀ ਨਾਲ ਕੋਈ ਮੈਟਰ ਹੀ ਨਹੀਂ ਹੈ ਜੀ, ਫਿਰ ਤਾਂ ਫੁੱਲ ਵਧੀਆ ਕੁਆਲਿਟੀ ਹੋਊਗੀ ਜੀ।
ਕੁਆਲਿਟੀ ਦਾ ਕੋਈ ਮੈਟਰ ਨਹੀਂ ਕਰਦਾ। ਮਤਲਬ ਕਿ ਆਪਾਂ ਅਗਰ ਗੱਲ ਕਰ ਲਈਏ ਬਾਈ ਉਹਨਾਂ ਕੋਲੇ ਕੱਪੜੇ ਕੱਪੜਾ ਮਿਲ ਜੂਗਾ ਤੁਹਾਨੂੰ, ਲੇਡੀਜ਼ ਹੋਵੇ ਜੈਂਟਸ ਹੋਵੇ, ਕੱਪੜੇ ਦੇ ਵਿੱਚ ਸਾਰੀਆਂ ਆਈਟਮਾਂ ਮਿਲ ਜਾਣਗੀਆਂ। ਆਪਾਂ ਨੇ ਮਤਲਬ ਬੈੱਡ ਸ਼ੀਟਸ ਦੇਖੀਆਂ ਨੇ, ਆਪਾਂ ਨੇ ਅਟੈਚੀਜ਼ ਦੇਖੀਆਂ ਨੇ, ਜਿਵੇਂ ਸੂਟਕੇਸ ਵਗੈਰਾ ਦੇਖੇ ਨੇ ਵਿੰਟਰ ਦੇ, ਤੇ ਵਿੰਟਰ ਦਾ ਜਿਹੜਾ ਮਾਲ ਆ ਉਹਦੇ ਤੇ ਬਾਈ ਉਹਨਾਂ ਨੇ ਹੋਰ ਸੇਲ ਲਾਈ ਹੋਈ ਆ। ਬਾਕੀ ਤੁਸੀਂ ਕੰਬਲ ਦੇਖ ਲਓ ਤੇ ਬਾਕੀ ਇੱਕ ਵਾਰੀ ਸਟੋਰ ਤੇ ਵੀ ਨਿਗਾਹ ਮਾਰ ਲਓ, ਤੇ ਇਹ 'ਚ ਵੀ ਤੁਹਾਨੂੰ ਹੋਰ ਫਾਇਦੇ ਲੈ ਕੇ ਦਿੰਨੇ ਆ ਬਾਈ ਉਹਨਾਂ ਤੋਂ। ਦੇਖੋ ਜੀ,
ਸਾਡੀ ਬਸ ਇੱਕੋ ਹੀ ਗੱਲ ਹੈ ਜੀ ਭਈ ਅਸੀਂ ਹਰ ਚੀਜ਼ original ਦਵਾਂਗੇ ਸਰ। ਬਾਰ-ਬਾਰ ਅਸੀਂ ਇਹੀ ਰਿਪੀਟ ਕਰਦੇ ਹਾਂ ਵੀ original ਹੈ।
ਮਤਲਬ ਅਗਰ ਤੁਸੀਂ ਇਹਨਾਂ ਦੇ ਸਟੋਰ ਤੇ ਆਉਣਾ ਦੋਸਤੋ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਸੋਚਣ ਦੀ ਲੋੜ ਨਹੀਂ, ਤੁਸੀਂ ਭਰੋਸਾ ਕਰਕੇ ਆ ਸਕਦੇ ਹੋ, ਕਿਉਂਕਿ ਬਾਈ ਉਹਨਾਂ ਨੇ ਕਹਿਤਾ ਵੀ ਜਿਹੜੀ ਚੀਜ਼ ਹੋਏਗੀ original ਹੀ ਹੋਊਗੀ।
ਹਾਂਜੀ ਬਿਲਕੁਲ ਜੀ।
ਤੇ ਆਈਟਮਾਂ ਦੋਸਤੋ ਹੁਣ ਤੁਸੀਂ ਦੇਖ ਲਈਆਂ, ਹੁਣ ਤੋਂ ਬਾਈ ਤੋਂ ਤੁਹਾਨੂੰ ਹੋਰ ਫਾਇਦਾ ਕਰਵਾ ਕੇ ਦਿੰਨੇ ਆ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਲਾਈਕ ਕਰਕੇ ਆਊਗਾ ਉਹਨੂੰ ਉਹਦਾ ਕੀ ਫਾਇਦਾ ਕਰਨ ਵਾਲੇ ਹੋ?
ਹਾਂਜੀ ਹਾਂ, ਸਭ ਤੋਂ ਪਹਿਲੀ ਗੱਲ ਇਹ, ਸਾਡੇ ਕੋਲ ਆਉਣ ਤੋਂ ਪਹਿਲਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਅਸੀਂ ਗਿਫਟਾਂ ਦਾ ਭਰਮਾਰ ਦੇ ਸਕੀਏ। ਅਗਰ ਤੁਸੀਂ ਸਾਡੇ ਤੋਂ ਤਿੰਨ ਹਜ਼ਾਰ ਦੀ ਪਰਚੇਜ ਕਰੋਗੇ, ਅਸੀਂ ਤੁਹਾਨੂੰ ਪੰਦਰਾਂ ਸੌ ਰੁਪਏ ਵਾਲਾ ਬਲੂਟੁੱਥ ਵਾਲਾ ਹੈੱਡਫੋਨ ਬਿਲਕੁਲ ਫ੍ਰੀ ਦਵਾਂਗੇ ਜੀ।
ਕੀ ਬਾਤ ਹੈ।
ਅਗਰ ਤੁਸੀਂ ਪੰਜ ਹਜ਼ਾਰ ਦੀ ਪਰਚੇਜ ਕਰੋਗੇ ਤਾਂ ਤੁਹਾਨੂੰ ਅਸੀਂ original Puma ਦਾ ਲੈਪਟਾਪ ਬੈਗ ਬਿਲਕੁਲ ਫ੍ਰੀ, ਉਹ ਵੀ ਦੋ ਹਜ਼ਾਰ, ਅਠਾਰਾਂ ਸੌ, ਸਤਾਰਾਂ ਸੌ ਵਾਲੇ, ਉਹ ਵੀ original ਬਿਲਕੁਲ ਫ੍ਰੀ ਦਵਾਂਗੇ ਸਰ। ਸਾਡੇ ਸਟੋਰ ਤੇ ਜਰੂਰ ਵਿਜ਼ਿਟ ਕਰੋ, ਇੱਕ ਵਾਰ ਜਰੂਰ ਸਾਡੇ ਪ੍ਰੋਡਕਟ ਦੇਖੋ, ਸਾਡੀ ਲੈਸ ਦੇਖੋ। ਸਾਡਾ ਸਟੋਰ ਹੈ ਠੰਡੀ ਸੜਕ ਤੇ ਜੀ, ਟਰੱਕ ਯੂਨੀਅਨ ਦੇ ਕੋਲ, ਜੈਸ ਬੈਂਕ ਦੇ ਬਿਲਕੁਲ ਸਾਹਮਣੇ ਸਟੋਰ ਹੈ। ਸਾਡਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਸਤਵੰਜਾ ਜ਼ੀਰੋ ਜ਼ੀਰੋ ਇੱਕ ਸੌ ਸੈਂਤੀ।
ਤੇ ਬਾਈ ਨੇ ਬਹੁਤ ਸਹੀ ਗੱਲ ਕੀਤੀ ਆ ਸਾਰੀ। ਕੋਈ ਵੀ ਤੁਸੀਂ ਆਈਟਮ ਲੈਣੀ ਹੈ ਜਿਹੜੀ ਆਪਾਂ ਨੇ ਅੱਜ ਵੀਡੀਓ 'ਚ ਦੇਖੀ ਆ, ਜਿੱਥੋਂ ਵੀ ਤੁਸੀਂ ਲੈਣੇ ਹੋ, ਇੱਕ ਵਾਰੀ ਇਹਨਾਂ ਕੋਲੇ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਕੁਆਲਿਟੀ ਦਾ ਖੁਦ ਪਤਾ ਚੱਲੇਗਾ। ਤੋ ਵਿਜ਼ਿਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਤੁਹਾਡਾ ਹੋਰ ਫਾਇਦਾ ਹੋ ਜਾਵੇ। ਤੇ ਹੋਰ ਵੀਡੀਓ ਦੇ ਨਾਲ ਜਲਦ ਮਿਲਾਂਗੇ। ਧੰਨਵਾਦ ਜੀ।